ਤੁਹਾਡਾ ਨਾਂ ਦੱਸਿਓ ਮਾੜਾ ਜਿਹਾ, ਮੂਹਰੇ ਨੂੰ ਹੋਇਆ ਕੁਰਸੀ ਕਰਿਓ ਮੂਹਰੇ ਨੂੰ ਤੁਸੀਂ।
ਬਿੰਦਰ ਆ ਬਾਈ ਮੇਰਾ ਨਾਂ।
ਤੁਹਾਡਾ ਨਾਂ ਕੀ ਹੈਗਾ?
ਬਿੰਦਰ ਆ ਬਾਈ, ਬਿੰਦਰ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਕੁਰਸੀ ਤੇ ਬਹਿ ਜਾਓ ਤੁਸੀਂ। ਬਿੰਦਰ, ਅੱਛਾ, ਸਾਨੂੰ ਕੋਈ ਮਤਲਬ ਤੁਸੀਂ ਹੁਣ ਕੀ ਕੰਮ ਕਰਦੇ, ਪਹਿਲਾਂ ਤਾਂ ਮੈਨੂੰ ਐਂ ਦੱਸੋ ਤੁਸੀਂ।
ਖੇਤੀ ਕਰਦੇ ਜੀ ਹੁਣ ਤਾਂ ਅਸੀਂ।
ਖੇਤੀ ਕਰਦੇ?
ਹਾਂ,
ਉਮਰ ਕਿੰਨੀ ਹੈ ਤੁਹਾਡੀ ਬਾਈ?
53 ਸਾਲ ਦੀ।
53 ਸਾਲ ਦੀ ਉਮਰ ਆ ਮਤਲਬ ਨਾ।
ਹਾਂ,
ਵੀ ਮਤਲਬ ਉਦੋਂ ਹੁਣ ਤੇ ਉਦੋਂ ਵਾਲੇ ਜ਼ਮਾਨੇ 'ਚ ਕੋਈ ਫਰਕ ਤੁਸੀਂ ਕੀ ਸਮਝ?
ਬਾਹਲਾ ਵਧੀਆ ਸੀ ਉਹ ਤਾਂ ਯਾਰ। ਇੱਕ ਜੇ ਹੁਣ ਟੇਪ ਲਾ ਲਈ ਮੈਂ, 10-10 ਮੁੰਡੇ ਇਕੱਠੇ ਹੋ ਜਾਂਦੇ ਵੀ ਯਾਰ ਫਲਾਨੇ ਟੇਪ ਲਾ ਲਈ, ਆਪਾਂ ਚੱਲੀਏ ਉਹਦੇ ਕੋਲ ਚੱਲੀਏ।
ਹੂੰ ਹੂੰ।
ਹੂੰ।
ਬਾਈ ਹਰੇਕ ਸਹੁਰੀ ਸਹੁਰੀ ਜਾਂਦਾ, ਨਵੀਆਂ ਨਵੀਆਂ ਟੇਪਾਂ ਲੈ ਕੇ ਜਾਂਦਾ। ਹੁਣ ਤਾਂ ਜ਼ਮਾਨਾ ਹੈ ਨਹੀਂ,
ਨਾਲੇ ਕਹਿੰਦੇ ਤੁਸੀਂ ਕਹਿੰਦੇ ਟੇਪਾਂ ਹੁੰਦੀਆਂ ਸੀ ਜਦੋਂ, ਕਹਿੰਦੇ ਬੰਦਾ ਕਹਿੰਦੇ ਵੀ ਜਦ ਸਹੁਰਿਆਂ ਨੂੰ ਜਾਂਦਾ ਯਾਰ ਗਲ 'ਚ ਪਾ ਕੇ ਜਾਂਦਾ ਹੁੰਦਾ ਵੀ ਮੋਢੇ 'ਚ।
ਮੋਢੇ 'ਚ ਪਾ ਕੇ ਜਾਂਦਾ ਉਹ,
ਹਾਂ।
ਹਾਂ, ਉਹ ਹੱਥ ਉਹ, ਹਾਂ, ਇਹ ਗੱਲ ਦੱਸੋ ਬਾਈ ਯਾਰ, ਇਹ ਸੋਨੀ ਟੋਨ ਟੇਪ ਦੀ ਕਿੰਨੀ ਕੁ ਚੜ੍ਹਾਈ ਰਹੀ ਆ?
ਚਾਹੇ ਸਾਈਕਲ ਕਿਉਂ ਨਾ। ਇਹਦਾ ਬਾਹਲੀ ਚੜਾਈ ਤਾਂ ਹੁਣ ਵੀ ਚੜਾਈ ਆ। ਤੂੰ ਆਹ ਐਂ ਟੇਪ ਲਾ ਦੀ, ਉਹ ਸੁਣ ਹੁਣ ਇੱਕ ਪਾਸੇ ਉਹ ਲਾ ਦੀ, ਇੱਕ ਪਾਸੇ ਆਹ ਲਾ ਦੀ ਡੈਕ,
ਹੂੰ।
ਹੂੰ।
ਇਹਦਾ ਗਲ ਘੁੱਟ ਦੂ।
ਕੈਸਟਾਂ ਦਾ ਹਨਾ। ਹਾਂ, ਨਹੀਂ ਉਦੋਂ ਲੋਕ ਘਰਾਂ 'ਚ ਵੀ ਸੁਣਦੇ ਸੀ, ਦੇਖ ਲਾ ਹਨਾ, ਸੁਣ ਲੈਂਦੇ ਸੀ ਘਰਾਂ 'ਚ।
ਆਮ ਹੀ ਪੂਰੇ ਜਾਂਦੇ
ਨਾਲੇ ਕਹਿੰਦੇ ਪੂਰੀ ਚੜ੍ਹਤ ਹੁੰਦੀ ਸੀ ਉਹ ਬੰਦੇ ਦੀ ਜਿਹਦਾ ਟੇਪ ਲੈ
ਉਹ ਆਮ ਦਾ ਕੋਠਿਆਂ ਕਾਠਾਂ ਤੇ ਬਹਿ ਕੇ ਵੀ ਸੁਣਦੇ ਲੋਕ ਯਾਰ, ਕੋਈ ਇੰਨੀ ਕੋਈ ਐਂ ਗੁੱਸਾ ਨਹੀਂ ਸੀ ਕਰਦਾ। ਹੁਣ ਤਾਂ ਮਾੜੇ ਜਿਹੇ ਨੇ ਗੁੱਸਾ ਕਰ ਜਾਂਦੇ।
ਨਾ ਟੌਰ ਹੁੰਦੀ ਬੰਦੇ ਦੀ ਪੂਰੀ ਜਿਹੜਾ ਟੇਪ ਲੈ ਕੇ ਜਾਂਦਾ ਆਪਦੀ ਚੜ੍ਹਾਈ ਹੁੰਦੀ ਪੂਰੀ।
ਹਾਂ, ਜੇ ਹੁਣ ਟੇਪ ਲੈ ਕੇ ਵਗ ਗਿਆ, ਜਿਵੇਂ ਮੈਂ ਸਹੁਰੀ ਵਗ ਗਿਆ, 10-10 ਮੁੰਡੇ ਮੇਰੇ ਕੋਲ ਊਈਂ ਇਕੱਠੇ ਹੋ ਜਾਂਦੇ ਵੀ ਯਾਰ ਫਲਾਨਾ ਦਾ ਪ੍ਰਾਹੁਣਾ ਟੇਪ ਲੈ ਕੇ ਆਇਆ, ਇੰਨੀ ਚੜਾਈ ਸੀ।
ਹੂੰ। ਹੂੰ।
ਹੂੰ
ਹੁਣ ਦੇ ਸਮੇਂ ਦਾ ਹੀ ਬਾਹਲਾ ਫਰਕ ਪੈ ਗਿਆ। ਹੁਣ ਤਾਂ ਪੈਸਾ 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 ਪੈਸਾ, ਕੋਈ ਖਾਣ ਪੀਣ ਦਾ ਨਹੀਂ। ਉਦੋਂ ਖਾਣ ਪੀਣ ਦਾ ਸ਼ੌਂਕ ਬੜਾ ਸੀ। ਆ ਹੁਣ ਪਿਆ ਕੇ ਦਿਖਾ, ਮੈਂ ਕਿਹਾ ਭਾਈ ਘਿਓ ਪੀ ਜਾਂਦੇ ਇਕੱਲੇ ਹੀ।
ਹੂੰ।
ਹੁਣ ਕਿਸੇ ਨੂੰ ਪਿਆ ਕੇ ਦਿਖਾ, ਕੋਈ ਨਹੀਂ ਪੀ ਸਕਦਾ।
ਹੂੰ।
ਹਾਂ, ਬਿਲਕੁਲ ਗੱਲ ਸਹੀ ਹੈ ਤੁਹਾਡੀ ਜਮਾਂ।
ਹੈਂ,
ਹਾਂ, ਹੁਣ ਖੁਰਾਕ ਖਾਧੀ ਵੀ ਨਹੀਂ ਜਾਂਦੀ ਹੈ ਨਾ।
ਖੁਰਾਕ ਖਾਧੀ 2.5 ਕਿਲੋ ਦੁੱਧ ਮੈਂ ਇਕੱਲਾ ਪੀ ਜਾਂਦਾ ਸੀ, ਹੁਣ ਪਿਆ ਕੇ ਦਿਖਾ,
ਨਹੀਂ ਪੀਤਾ ਜਾਂਦਾ।
ਹੂੰ।
ਨਹੀਂ ਪੀਤਾ ਹੀ ਨਹੀਂ ਜਾਂਦਾ ਕਿਸੇ ਤੋਂ।
ਫਿਰ ਤੁਸੀਂ ਮਿਹਨਤ ਵੀ ਬਹੁਤ ਕੀਤੀ ਹੋਊ।
ਮਿਹਨਤ ਤਾਂ ਮੈਂ ਇੰਨੀ ਕਰੀ ਹੈ, ਛੱਡ ਦੇ ਗੱਲਾਂ।
2.5 ਕਿੱਲੋ ਮੰਨ ਲਾ ਤੁਸੀਂ ਕਹਿੰਦੇ ਹੋ ਖੁਰਾਕ ਖਾ ਲੈਂਦੇ ਸੀ,
ਹੁਣ
ਹਾਂ, ਸਰੀਰ ਮੈਂ ਐਡੀ ਉਮਰ ਹੋ ਗਈ, 70 ਕਿਲੋ ਹੀ ਭਾਰ ਹੋਣਾ, 70 ਹੀ ਜਵਾਨੀ ਮੇਰੇ ਦੀ,
ਫਿਰ ਤੁਸੀਂ ਸਰੀਰਕ ਸ਼ਕਤੀ ਵੀ ਆਪਦੀ।
ਹਾਂ,
ਵਧਣ ਨਹੀਂ ਦਿੰਦਾ ਜਿੰਨਾ ਮਰਜ਼ੀ ਖੁਰਾਕ ਖਵਾਈ ਜਾ। ਹੁਣ ਲੈ ਵੀ
ਹੁਣ ਵੀ ਖੇਤੀ ਦਾ ਫੁੱਲ ਕੰਮ ਕਰਦੇ ਨੇ।
ਹੂੰ।
ਭਾਰ ਨਹੀਂ ਵੱਧਦਾ। ਲੋਕ ਕਹਿੰਦੇ ਨਾ ਭਾਰ ਵਾਧੂ, ਘਿਓ ਨਾ ਮਾੜਾ ਜਿਹੜਾ, ਮੈਂ ਹੁਣ ਵੀ ਖਾਂਦਾ ਘਿਓ। ਮੈਂ ਵਰਜ਼ਿਸ਼ ਇੰਨੀ ਕਰਦਾ ਲੈ, ਕਹੀ ਕਹੀ ਫੜਾ ਦੀ ਤੜਕੋ ਹੱਥਾਂ ਗੁੱਡੀ 'ਚ। ਹੁਣ ਮੁੰਡਾ ਘੰਟਾ ਨਹੀਂ ਚਲਾ ਸਕਦਾ ਕਹੀ।
ਹੂੰ।
ਹੂੰ।
ਖੁਰਾਕਾਂ ਉਵੇਂ ਹੀ ਆ, ਘਿਓ ਉਵੇਂ ਹੀ ਆ, ਗੱਲ ਕਰ ਸਰੀਰ ਦੀ ਵਰਜ਼ਿਸ਼ ਨਹੀਂ ਹੁੰਦੀ,
ਵਰਜਿਸ਼ ਨਹੀਂ,
ਇਹ ਗੱਲ ਸਹੀ ਹੈ, ਬਿਲਕੁਲ ਸਹੀ ਹੈ।
ਸਾਰਾ ਕੁਛ ਉਵੇਂ ਹੀ ਹੈ।
ਹੂੰ।
ਆਲਸੀ ਹੋ ਗਏ ਕਹਿਣ ਦਾ ਭਾਵ ਲੋਕ।
ਆਹ ਤੇ ਹੁਣ ਤੂੰ ਮੈਂ ਤੇਰੀ ਤੇਰੇ ਸਾਹਮਣੇ ਨਾ 12-12 ਫੁੱਟ ਦੀ ਵਧੀ ਹੋਈ ਨੇ ਜਿਹੜੀ ਹੱਥੀ ਕੁਤਰਾ ਦੋ ਦੋ ਭਰੀ ਆ।
ਹੁਣ ਵੀ ਕੁਤਰਦਾ।
20 ਸਾਲ ਦਾ ਮੁੰਡਾ ਲਾ ਮੇਰੇ ਨਾਲ ਹੁਣ ਫੜਾ ਦੇ, ਮੈਂ ਬਾਂਹ ਫੜਨ ਛੜਾ ਨਹੀਂ ਸਕਦਾ।
ਹੂੰ। ਨਹੀਂ, ਇਹ
ਚੀਜ਼ਾਂ ਉਵੇਂ ਹੀ ਨੇ, ਗੱਲ ਕਰ ਵਰਜ਼ਿਸ਼ ਨਹੀਂ, ਕੋਈ ਮੁੜਕਾ ਤਾਂ ਲਿਆਉਂਦੀ ਨਹੀਂ।
ਮੁੜਕਾ ਨਹੀਂ ਲਿਆਉਂਦਾ, ਹਾਂ, ਇਹ ਗੱਲ ਸਹੀ ਹੈ ਤੁਹਾਡੀ ਨਾ, ਬਿਲਕੁਲ ਸੱਚੀ ਗੱਲ।
ਹੂੰ।
ਜੇ ਬੰਦੇ ਨੂੰ ਮੁੜਕਾ ਆਵੇ ਸਰੀਰ 'ਚ, ਕੁਛ ਖਾਈ ਜਾ, ਚਾਹੇ ਲੱਕੜਾਂ ਖਾਈ ਜੀ, ਹਾਜ਼ਮੇ ਆਈ ਜੀ। ਡਾਕਟਰ ਨੇ ਮੈਨੂੰ 10 ਸਾਲ ਦਾ ਪਹਿਲਾਂ ਘਿਓ ਬੰਦ ਕਰਿਆ ਹੋਇਆ, ਕਹਿੰਦੇ ਘਿਓ ਨਹੀਂ ਖਾਣਾ। ਮੈਂ ਕਿਹਾ ਬੁੜੀਆਂ ਕਹਿੰਦੇ ਕੀ ਕਹਿੰਦਾ, ਮੈਂ ਕਿਹਾ ਉਹ ਕਹਿੰਦਾ ਵੀ ਘਿਓ ਫੁੱਲ ਖਾ। ਮੈਂ ਫੁੱਲ ਘਿਓ ਖਾਣਾ ਹਲੇ ਵੀ 12 ਮਹੀਨੇ 30 ਦਿਨ ਘਿਓ ਖਾਣਾ, ਗਰਮੀਆਂ 'ਚ ਸਿਆਲ 'ਚ ਵੀ।
ਕੁਛ ਨਹੀਂ ਹੋਇਆ ਕਿਤੇ, ਵਰਜ਼ਿਸ਼ ਮੇਰੀ ਪੂਰੀ ਹੈ,
ਆਹ ਨਾਲ ਵਰਜਿਸ਼ ਵੀ ਹੈ ਫਿਰ। ਪੂਰੀ ਹਾਂ, ਤਾਂ ਹੀ ਹਜਮ ਹੁੰਦਾ।
ਤਾਂ ਹੀ ਹਾਜ਼ਮੇ ਹੁੰਦਾ।
ਹੂੰ, ਡਾਕਟਰ ਉਹ ਤਾਂ ਹੀ ਕਹਿੰਦੇ ਆਪਾਂ ਜੋ ਵਰਜਿਸ਼ ਤਾਂ ਕਰਦੇ ਨਹੀਂ।
ਜੇ ਆ ਦੇਖ, ਜੇ ਸਰੀਰ 'ਚ ਜਾਨ ਹੋ ਤੇਰੇ ਬਿਮਾਰੀ ਨਹੀਂ ਲੱਗਦੀ, ਜਦੋਂ ਕਮਜ਼ੋਰ ਆਇਆ ਬਿਮਾਰੀ ਆਟੋਮੈਟਿਕ ਦੱਬ ਲੂ ਤੈਨੂੰ ਨਾਲ ਦੀ ਨਾਲ ਹੀ।
ਹੂੰ
ਹੂੰ।
ਮੇਰਾ ਮੁੰਡਾ ਹੁਣ ਗਗਨ ਦੇ ਕਿੰਨਾ ਤਕੜਾ, 26 ਬਸੇਰੀਆਂ ਦਾ ਭਾਰ ਮੈਂ ਇਕੱਲਾ ਚੱਕਦਾ ਜੀ, ਕਿਸੇ ਨੂੰ ਲਵੇ ਵੀ ਨਹੀਂ ਚਲਾਉਂਦਾ, ਭੜਕਾ ਕੇ ਮਾਰਦਾ ਸੀ।
ਹੂੰ।
ਹੁਣ ਜਗਾ ਕੇ ਦਿਖਾ ਕੇ 26 ਬਸੇਰੀਆਂ ਭਾਰ ਕਿਸੇ ਤੋਂ।
ਨਹੀਂ, ਗੱਲ ਸਹੀ ਹੈ, ਬਿਲਕੁਲ ਸਹੀ ਹੈ।
ਜੇ ਖੁਰਾਕ ਖਾਣੀ ਹੈ, ਸਰੀਰ ਦੀ ਵਰਜ਼ਿਸ਼ ਕਰੀ ਜਾ, ਜਿੰਨਾ ਮਰਜ਼ੀ ਤਕੜਾ ਹੋ ਜਾ, ਝੋਟੇ ਨੂੰ ਸਿਰ ਸਿਰ ਨਾਲ ਸਿਰ ਜੋੜ ਲਈ।
ਹੈਲੋ। ਹਾਂ, ਆਉਣੇ ਆਉਣੇ।
ਹੂੰ। ਤੁਹਾਡੇ ਮਤਲਬ ਤੁਸੀਂ 53 ਸਾਲ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੋਈ ਹੈ ਤੁਹਾਡੀ ਵੀ ਕਿਤੇ ਜ਼ੋਰ ਅਜ਼ਮਾਇਸ਼ ਹੋਇਆ ਹੋਵੇ ਜਾਂ ਕਿਤੇ ਹੋਰ ਹੋਇਆ ਹੋਵੇ ਗੱਲਬਾਤ ਕੋਈ?
ਕਿਵੇਂ ਮਤਲਬ ਹੀ ਨਹੀਂ ਹੋ ਸਕਦਾ।
ਨਹੀਂ ਨਹੀਂ, ਮਤਲਬ ਕਿਤੇ ਮੁਕਾਬਲਾ ਹੋਇਆ ਹੋਵੇ ਜਾਂ ਕੋਈ ਇਹੋ ਜਿਹੀ ਗੱਲਬਾਤ ਤੁਹਾਡੀ ਯਾਦ ਹੋਵੇ ਕੋਈ ਗੱਲ।
ਮੇਲੇ ਦੇ ਮੇਰੀ ਬੋਰੀ ਚੱਕੀ ਵੀ ਹੈ, ਜਿਵੇਂ ਤੂੰ ਗੱਲ ਕਰਦਾ ਆ, ਇੱਥੇ 5.5 ਮਣ ਭਾਰ ਚੱਕਿਆ ਆਪਣੇ ਵਾਲੇ ਮੇਲੇ, ਜਵਾਨੀ ਪਹਿਰੇ ਦੀ ਗੱਲ ਕਰਨ ਦੱਸਦਾ, ਅੱਜ ਤੋਂ 35 ਸਾਲ ਪਹਿਲਾਂ ਦੀ ਗੱਲ ਕਰਦਾ।
ਅੱਛਾ। ਹੂੰ। ਆਪਣੇ ਵਾਲੇ ਮੇਲੇ 'ਤੇ? ਹਾਂ। ਅੱਛਾ।
ਬੁਰਜਾਂ ਵਾਲੇ ਡੇਰੇ ਕੋਲੇ ਵੀ ਚੱਕਦੇ।
ਬੁਰਜਾਂ ਡੇਰੇ ਕੋਲ ਤਾਂ ਮੈਂ ਵੇਟ ਤਾਂ ਮੈਂ ਆਮ ਹੀ ਚੱਕਦਾ ਸੀ, ਚਾਹੇ ਮੈਂ ਜਮਾਂ ਕਣਕ ਵੱਢ ਕੇ ਆਉਂਦਾ 85 ਕਿਲੋ ਵੇਟ ਆਮ ਹੀ ਚੱਕ ਜਾਂਦਾ ਸੀ। ਸਾਰਾ ਦਿਨ ਕਣਕ ਵੱਢਣੀ, ਹੱਥ ਨੇ ਬਾਲਾ ਲਾ ਨਾ ਤੁਰੇ ਆਉਂਦੇ ਨੇ, ਉਹੀ ਝੋੜ ਕਰਦੇ ਨਹੀਂ ਵੀ ਲਾ ਦੇਣੇ ਯਾਰ। ਬਾਲਾ ਵੀ ਫੇਰ ਹੀ ਲਾਊਂ ਜੇ ਮੈਂ ਘਿਓ ਖਾਊਂ, ਜਦੋਂ ਘਿਓ ਹੀ ਇੰਨਾ ਖਾ ਜਾਂਦਾ ਸੀ ਮੈਨੂੰ ਵਜਨ ਕੀ ਕਰਦਾ।
ਹੂੰ।
ਹੁਣ ਵਾਲੇ ਤਾਂ ਖਾਂਦੇ ਹੀ ਨਹੀਂ ਕੁਛ। ਲੈ ਹੁਣ ਦੋ ਮੁੰਡਿਆਂ ਨੂੰ ਗਲਾਸ ਘਿਓ ਦਾ ਪਿਆ, ਦੋ ਨਹੀਂ ਪੀ ਸਕਦੇ, ਮੈਂ ਹਲੇ ਪੀ ਜੂ, ਮੈਂ ਹਲੇ ਵੀ ਪੀ ਜਾਣਾ, ਕੁਛ ਨਹੀਂ ਕਰਦਾ।
ਨਾ ਚਮਚਾ ਵੀ ਨਹੀਂ ਖਾਧਾ ਜਾਂਦਾ ਹੁਣ ਤਾਂ ਬਿਲਕੁਲ। ਊਂ ਪਰ ਤੁਹਾਨੂੰ ਦੇਖਣ ਨੂੰ ਲੱਗਦਾ ਨਹੀਂ ਹੈ ਨਾ 53 ਸਾਲ ਦੀ ਬਾਈ ਦੀ ਉਮਰ ਹੋਊ, ਹੈ ਨਾ?
ਇਹਦਾ ਮੈਨੂੰ ਦਾੜੀ ਮੇਰੀ ਚਿੱਟੀ ਮਰੋਣ ਕਰਦੀ ਹੈ ਵੀ ਬੁੜਾ ਹੋ ਗਿਆ, ਸਰੀਰ ਮੇਰਾ ਹਲੇ ਪੂਰਾ ਤਕੜਾ ਪਿਆ।
ਹਨਾ। ਨਾ ਦੇਖਣ ਨੂੰ ਦੱਸੀ ਜਾਂਦਾ, ਮੈਂ ਉਹੀ ਕਹੀ ਜਾਂਦਾ ਬਾਈ ਨੂੰ ਗੱਲ ਆ ਕੇਸਰ ਬਾਈ ਨੂੰ ਵੀ ਲੱਗਦੀ ਨਹੀਂ ਬਾਈ ਦੀ 53 ਸਾਲ ਦੀ ਉਮਰ ਆ, ਜਿਵੇਂ ਆਪਾਂ ਹੁਣ ਸਾਡੇ ਜਾਣੀ।
ਹਾਂ ਹਾਂ।
ਇੱਕ ਦਿਨ ਮੇਰਾ ਹਲੇ ਵੀ ਡੂੰਡਾ ਉੱਠਿਆ ਅੰਦਰੋਂ ਮਨ 'ਚ, ਚਲੀ ਮੈਂ ਕੁਤਰੀ ਜਾਵਾਂ।
ਹੂੰ।
ਮੇਰੇ ਘਰੇ ਨੇ ਆਖਿਆ ਮੈਂ ਵੀਡੀਓ ਬਣਾਈ ਹੈ, ਮੈਂ ਲਿਆ, ਮੈਂ ਕਿਹਾ ਮੈਂ ਹਲੇ ਵੀ ਮੈਨੂੰ ਇੰਨਾ ਯਕੀਨ ਆ ਮੈਂ 50 ਕਿਲੋ ਬੱਲਾ ਹਲੇ ਕੱਢ ਦੂੰ ਕੱਲੇ ਕੱਲੇ ਹੱਥ ਕੱਢਦਾ ਰਿਹਾ ਮੈਂ 54 ਕਿਲੋ ਦਾ ਵੇਟ, ਦੂਜਾ ਹੱਥ ਨਹੀਂ ਪਾਉਂਦਾ, ਪੰਜ ਪੰਜ ਵਾਲੇ ਐਂ ਲਾ ਦਿੰਦਾ।
ਹੂੰ।
ਹੁਣ ਲੈ
ਬੁਰਜਾਂ ਵਾਲੇ ਡੇਰੇ ਕੋਲੇ ਮੁਕਾਬਲੇ ਕਰਦੇ ਰਹੇ ਨੇ ਤੀਆਂ ਲੱਗਦੀ, ਜਿੱਥੇ ਤੀਆਂ ਲੱਗਦੀਆਂ।
ਮੁਕਾਬਲੇ ਕਰਦੇ ਨੇ। ਇੱਕ ਬੰਦਾ 80 ਕਿਲੋ ਦਾ ਭਾਰ ਦਾ ਮੇਰੇ ਨਾਲ ਬਾਹ ਆਉਂਦੇ, ਮੈਂ 70 ਕਿਲੋ ਦਾ ਭਾਰ ਹੁੰਦਾ ਸੀ, ਰੱਸਾ ਖਿੱਚਣਾ ਉਹਨੂੰ ਖਿੱਚਣ ਨਹੀਂ ਸੀ ਦਿੰਦਾ, ਮੈਂ ਜਿੰਨਾ ਮਰਜ਼ੀ ਜ਼ੋਰ ਲਾ ਲੈਂਦਾ, ਅਬ ਮੈਂ ਖਿੱਚਿਆ ਨਹੀਂ ਸੀ ਜਾਂਦਾ ਉਹ ਤਾਂ ਮੇਰੇ ਕੋਲ 70 ਸੀ, ਉਹਦੇ 80 ਕਿਲੋ ਸੀ।
ਨਹੀਂ, ਗੱਲ ਸਹੀ ਹੈ ਯਾਰ।
ਇਹ ਮਿਹਨਤ ਦੇ ਕੰਮ ਨੇ ਸਾਰੇ।
ਹਾਂ।
ਮੇਰੀ ਵਰਜ਼ਿਸ਼ ਹੀ ਇੰਨੀ ਸੀ, ਹਾਲੇ ਵੀ ਵਰਜ਼ਿਸ਼ ਮੇਰੀ ਪੂਰੀ ਹੈ।
ਨਹੀਂ, ਗੱਲ ਬਿਲਕੁਲ ਸਹੀ ਹੈ ਤੁਹਾਡੀ, ਹਾਂ।
ਜੇ ਵਰਜ਼ਿਸ਼ ਕਰੀ ਜਾ ਜਿੰਨਾ ਮਰਜ਼ੀ ਤਕੜਾ ਹੋ ਜਾ, ਜਦੋਂ ਵਰਜ਼ਿਸ਼ ਨਹੀਂ ਬਸ
ਵੀ ਕਹਿਣ ਦਾ ਭਾਵ ਜਦੋਂ ਹਾਜ਼ਮ ਹੀ ਨਹੀਂ ਕਰਨਾ ਯਾਰ, ਆਪਾਂ ਜ਼ੋਰ
ਹਾਜ਼ਮੀ ਨਹੀਂ ਕਰਨੀ।
ਹਾਂ, ਜ਼ੋਰ ਨੀ ਲਾਉਣਾ
ਨਹੀਂ ਲਾਉਣਾ ਹੈ।
ਹਾਂ
ਆਪਾਂ, ਸਰੀਰ ਨੂੰ ਹਿਲਾਉਣਾ ਚਲਾਉਣਾ ਤਾਂ ਹੈ ਹੀ ਨਹੀਂ।
ਹਾਂ, ਹੁਣ ਮੁੜਕਾ ਤਾਂ ਆਉਣ ਨਹੀਂ ਦਿੰਦੇ, ਏਸੀ ਥੱਲੇ ਪਏ
ਹਲਾਉਣਾ
ਮੁੜਕਾ ਨਹੀਂ ਦਿੰਦੇ, ਹਾਂ ਬਿਲਕੁਲ।
ਆ ਹੈ ਮਾੜਾ ਜਿਹਾ ਆਉਂਦਾ।
ਹਾਲੇ ਹਾਲ ਤੱਕ ਮੈਂ ਏਸੀ ਥੱਲੇ ਨਹੀਂ ਪਿਆ। ਜੇ ਤੇਰਾ ਹੁਣ ਏਸੀ ਲੱਗਿਆ ਹੁੰਦਾ ਮੈਂ 10 ਮਿੰਟ ਵੀ ਨਹੀਂ ਸੀ ਬਹਿੰਦੇ ਸੀ। ਮੇਰਾ ਸਰੀਰ ਹੀ ਹਾਰਡ ਰਹਿਣਾ ਹੁਣ, ਚਾਹੇ ਮੈਂ ਜੇਠ ਹਾੜ ਦੇ ਮਹੀਨੇ ਨੂੰ ਦੁਪਹਿਰੇ ਤੇ ਲਈ ਫਿਰੀ, ਕੋਈ ਸਿਹਤ ਤੇ ਅਸਰ ਹੀ ਨਹੀਂ।
ਨਹੀਂ, ਗੱਲ ਸਹੀ ਹੈ ਬਿਲਕੁਲ।
ਇਹ ਸਰੀਰ ਲੋਹਾ ਬਣ ਜਾਂਦਾ।
ਬਣ ਜਾਂਦਾ, ਬਣ ਜਾਂਦਾ, ਬਣ ਜਾਂਦਾ ਵੀਰੇ ਯਾਰ।
ਜਦੋਂ ਹੁਣ ਆਪਾਂ ਸਰੀਰ ਦੀ ਵਰਜਿਸ਼ ਨਹੀਂ ਕਰਨੀ, ਉਹ ਤਾਂ ਫਿਰ ਜਮੀ ਪੋਲਾ ਬਣ ਜੂ। ਸਰੀਰ ਦੀ ਵਰਜਿਸ਼ ਕਰੀ ਜਾ, ਘਿਓ ਜਿੰਨਾ ਮਰਜ਼ੀ ਖਾਈ ਜਾ, ਤੇਰਾ ਤਕੜੀ ਤਕੜਾ ਹੋ ਜੂ ਸਰੀਰ। ਆ ਭੈਣ 2 ਸਾਲ ਦੀ ਝੋਟੀ ਮੈਂ ਫੜ ਕੇ ਖੜਾ ਹੁੰਦਾ ਸੀ ਸੰਗ ਫੜ ਕੇ, ਜਦੋਂ ਮੈਂ ਕਿਤੇ ਜਵਾਨੀ ਪਹਿਰੇ ਸੀ, ਐਂ ਜਾਵਾਂ ਲਿਆ ਹਿਲਦੀ ਹੁੰਦੀ ਲੱਗ ਕੇ, ਜਿਵੇਂ ਕਿੱਲਾ ਕੱਢਦੇ ਐਂ ਖੜਾ ਹੁੰਦਾ ਸੰਗ ਫੜ ਕੇ, ਨਹੀਂ ਚਲਾ ਕੇ ਮਰੂ ਹੁਣ ਦਿਨ ਤਾਂ।
ਨਹੀਂ, ਸਹੀ ਗੱਲ ਆ ਬਾਈ।
ਹੂੰ, ਸਹੀ ਗੱਲ ਹੈ।
ਹਾਂ ਦੋਸਤੋ, ਇਹ ਬਾਈ ਨਾਲ ਮੁਲਾਕਾਤ ਅੱਜ ਆਪਾਂ ਕਰੀ ਹੈਗੀ, ਪੁਰਾਣੀਆਂ ਗੱਲਾਂ ਦੱਸੀਆਂ, ਇਹ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਬਾਈ ਇੱਧਰ ਕੇਸਰ ਵੀ ਖੜਾ ਹੈਗਾ ਆਪਣੇ ਕੋਲ, ਤੇ ਇਹਦੇ ਨਾਲ ਵੀਰ ਆਇਆ ਸੀ ਦੁਕਾਨ ਤੇ, ਮੈਂ ਕਿਹਾ ਚੱਲ ਦੋ ਚਾਰ ਗੱਲਾਂ ਕਰਦੇ ਹਾਂ। ਬਾਈ ਨੇ ਬਹੁਤ ਸੋਹਣੀਆਂ ਗੱਲਾਂ ਦੱਸੀਆਂ। ਜੇ ਪਸੰਦ ਆਈਆਂ ਤਾਂ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੁਸੀਂ, ਤੇ ਦੱਸਿਓ ਕਮੈਂਟ ਕਰਕੇ ਵੀ ਕੀ ਗੱਲਬਾਤ ਆ।
ਹਾਂਜੀ। ਹਾਂਜੀ।